ਮੇਰੇ ਵੱਲੋਂ ਨਾਭਾ ਨਿਵਾਸੀਆਂ ਨੂੰ, ਵਿਧਾਨ ਸਭਾ ਨਾਭਾ, ਪੰਜਾਬ, ਪੂਰੇ ਦੇਸ਼ ਭਰ, ਦੁਨੀਆ ਭਰ ਦੇ ਵਿੱਚ ਜਿੰਨੇ ਵੀ ਭਗਵਾਨ ਰਾਮ ਜੀ ਨੂੰ ਚਾਹਣ ਵਾਲੇ ਨੇ, ਸਾਰਿਆਂ ਨੂੰ ਦੁਸਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ। ਇਹ ਤਿਉਹਾਰ ਸਾਨੂੰ ਇਹ ਦੱਸਦਾ ਜਿੱਥੇ ਹਰ ਸਾਲ ਅਸੀਂ ਰਾਵਣ ਦਾ ਪੁੱਤਾਂ ਅਸੀਂ ਸਾੜਦੇ ਸਾੜਦੇ ਹਾਂ ਜੀ, ਜਿਹੜਾ ਸਾਡੇ ਅੰਦਰ ਜਿਹੜਾ ਸਾਡੇ ਅੰਦਰ ਮੈਂ ਹੈ ਜੀ, ਸਾਡੇ ਅੰਦਰ ਹੰਕਾਰ ਆ, ਸਾਡੇ ਅੰਦਰ ਨਿੰਦਿਆ ਚੁਗਲੀ ਹੈ ਜੀ, ਸਾਨੂੰ ਉਹਦੇ ਤੋਂ ਵੀ ਨਿਜਾਤ ਪਾਉਣ ਦੀ ਜ਼ਰੂਰਤ ਹੈ।
ਸਾਡੇ ਮਾਣਯੋਗ ਓਝਾ ਜੀ,
ਸਾਰੇ ਹੀ ਲੋਕਾਂ 'ਚ ਬੜਾ ਉਤਸ਼ਾਹ ਹੈ। ਤੁਸੀਂ ਦੇਖੋ ਕਿੰਨੀ ਤੇਜ਼ੀ ਨਾਲ ਗਰਾਊਂਡ 'ਚ ਬੰਦੇ ਆ ਰਹੇ ਨੇ। ਅਸੀਂ ਨਾਭਾ ਨਿਵਾਸੀਆਂ ਨੂੰ ਸਾਰਿਆਂ ਨੂੰ ਦੁਸਹਿਰੇ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ।
ਇਹ ਜਿਹੜੀ ਰਾਮਲੀਲਾ ਹੈ ਜੀ, ਸੱਤਰ ਸਾਲ ਪੁਰਾਣੀ ਚੱਲ ਰਹੀ ਹੈ ਜੀ।
ਕਿ ਲਗਾਤਾਰ ਸੱਤਰਵਾਂ ਸਾਲ ਇਹ ਰਾਮਲੀਲਾ ਕਲੱਬ ਨੂੰ ਜਿਹੜਾ ਚੱਲਦੇ ਨੂੰ ਹੋ ਗਿਆ ਔਰ ਸੱਤਰ ਸਾਲ ਤੋਂ ਹੀ ਜਿਹੜਾ ਦੁਸਹਿਰੇ ਦਾ ਮੇਲਾ ਇਸੇ ਤਰ੍ਹਾਂ ਮਨਾਇਆ ਜਾਂਦਾ ਹੈ।
ਸਾਨੂੰ ਇਹ ਸਿੱਖਿਆ ਲੈਣੀ ਚਾਹੀਦੀ ਹੈ ਕਿ ਭਗਵਾਨ ਰਾਮ ਜੀ ਨੇ ਮਰਿਆਦਾ ਦੇ ਵਿੱਚ ਰਹਿ ਕੇ ਨੇਕੀ ਦੇ ਨਾਲ ਬਦੀ ਦੇ ਉੱਪਰ ਜਿੱਤ ਪਾਈ।
ਬੜੇ ਲੰਬੇ ਸਮੇਂ ਤੋਂ ਮਹਾਲਕਸ਼ਮੀ ਰਾਮਲੀਲਾ ਪੁਰਾਣਾ ਹਾਈ ਕੋਰਟ ਨਾਭਾ ਸਾਡਾ ਦੁਸਹਿਰਾ ਮੇਲਾ ਮਨਾਉਂਦਾ ਜਾ ਰਿਹਾ ਹੈ, ਜਿਹਦੇ ਵਿੱਚ ਦੀਵਾਲੀ ਵਾਲੇ ਦਿਨ ਜਿਹੜੀ ਦਰਬਾਰ ਸਾਹਿਬ ਅਸਤਬਾਜ਼ੀ ਚੱਲਦੀ ਹੈ, ਉਹੀ ਅਸਤਬਾਜ਼ ਸੁੱਚਾ ਸਿੰਘ ਪੁਰਾਣਾ ਖਾਨਦਾਨੀ ਉਹ ਹਰ ਵਾਰੀ ਅਸਤਬਾਜ਼ੀ ਲੈ ਕੇ ਆਉਂਦਾ ਹੈ। ਬਹੁਤ ਭਾਰੀ ਹੁਣ ਪ੍ਰਦਰਸ਼ਨ ਹੁਣ ਸ਼ੁਰੂ ਹੋਣ ਜਾ ਰਿਹਾ ਹੈ। ਬਹੁਤ ਲੰਬਾ ਉੱਚਾ ਰਾਵਣ ਜਿਹੜਾ ਬਣਿਆ, ਤੁਸੀਂ ਦੇਖੋ ਕਿੰਨੀ ਤੇਜ਼ੀ ਨਾਲ ਮੇਲਾ ਭਰ ਰਿਹਾ। ਸਾਡੇ ਕਲੱਬ ਦੇ ਪ੍ਰਧਾਨ ਮਹੰਤ ਕਾਲਾ ਦਾਸ ਜੀ ਜਿਹੜੇ ਸਾਡੇ ਨਾਲ ਇਕੱਠੇ ਸੇਵਾ ਨਿਭਾਉਂਦੇ ਆ ਰਹੇ ਨੇ। ਸਾਰੇ ਹੀ ਲੋਕਾਂ 'ਚ ਬੜਾ ਉਤਸ਼ਾਹ ਹੈ। ਤੁਸੀਂ ਦੇਖੋ ਕਿੰਨੀ ਤੇਜ਼ੀ ਨਾਲ ਗਰਾਊਂਡ 'ਚ ਬੰਦੇ ਆ ਰਹੇ ਨੇ। ਅਸੀਂ ਨਾਭਾ ਨਿਵਾਸੀਆਂ ਨੂੰ ਸਾਰਿਆਂ ਨੂੰ ਦੁਸਹਿਰੇ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਸਾਡੇ ਦੇਵ ਮਾਨ ਜੀ ਆ ਰਹੇ ਨੇ ਜੀ, ਹੁਣੀ ਫੋਨ ਆਇਆ, ਪੰਜ ਮਿੰਟ 'ਚ ਦੇਵ ਮਾਨ ਹਲਕਾ ਨਾਭਾ ਦੇ ਐਮਐਲਏ ਸਾਹਿਬ ਆ ਰਹੇ ਨੇ ਤੇ ਹੋਰ ਜਿਹੜੇ ਪ੍ਰਸ਼ਾਸਕ ਦੇ ਬੰਦੇ ਤਕਰੀਬਨ ਸਾਰੇ ਪਹੁੰਚ ਗਏ। ਬੜੀ ਜਲਦੀ ਅਸੀਂ ਹੁਣ ਨਾਲ ਦੀ ਨਾਲ ਅਸਤਬਾਜ਼ੀ ਸ਼ੁਰੂ ਕਰਾਂਗੇ, ਸਨਮਾਨ ਕਰਾਂਗੇ ਜਿਹੜੇ ਪਤਵੰਤੇ ਸੱਜਣ, ਉਸ ਤੋਂ ਬਾਅਦ ਪੁਤਲੇ ਨੂੰ ਅਗਨੀ ਦੇਣਗੇ ਸਾਡੇ ਐਮਐਲਏ।
ਅੱਜ ਦੁਸਹਿਰੇ ਦਾ ਪਵਿੱਤਰ ਤਿਉਹਾਰ ਹੈ ਜੀ। ਮੇਰੇ ਵੱਲੋਂ ਨਾਭਾ ਨਿਵਾਸੀਆਂ ਨੂੰ, ਵਿਧਾਨ ਸਭਾ ਨਾਭਾ, ਪੰਜਾਬ, ਪੂਰੇ ਦੇਸ਼ ਭਰ, ਦੁਨੀਆ ਭਰ ਦੇ ਵਿੱਚ ਜਿੰਨੇ ਵੀ ਭਗਵਾਨ ਰਾਮ ਜੀ ਨੂੰ ਚਾਹਣ ਵਾਲੇ ਨੇ, ਸਾਰਿਆਂ ਨੂੰ ਦੁਸਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ। ਇਹ ਤਿਉਹਾਰ ਜਿਹੜਾ ਜੀ ਬਹੁਤ ਹੀ ਭਾਈਚਾਰਕ ਸਾਂਝ ਜੋੜਨ ਵਾਲਾ ਤਿਉਹਾਰ ਹੁੰਦਾ ਔਰ ਇਹ ਤਿਉਹਾਰ ਜਿਹੜਾ ਜੀ ਬਦੀ ਤੇ ਨੇਕੀ ਦੀ ਲੜਾਈ ਹੈ ਜੀ, ਜਿਹਦੇ ਵਿੱਚ ਨੇਕੀ ਜਿੱਤ ਹੁੰਦੀ ਹੈ। ਇਹ ਤਿਉਹਾਰ ਸਾਨੂੰ ਇਹ ਦੱਸਦਾ ਜਿੱਥੇ ਹਰ ਸਾਲ ਅਸੀਂ ਰਾਵਣ ਦਾ ਪੁੱਤਾਂ ਅਸੀਂ ਸਾੜਦੇ ਸਾੜਦੇ ਹਾਂ ਜੀ, ਜਿਹੜਾ ਸਾਡੇ ਅੰਦਰ ਜਿਹੜਾ ਸਾਡੇ ਅੰਦਰ ਮੈਂ ਹੈ ਜੀ, ਸਾਡੇ ਅੰਦਰ ਹੰਕਾਰ ਆ, ਸਾਡੇ ਅੰਦਰ ਨਿੰਦਿਆ ਚੁਗਲੀ ਹੈ ਜੀ, ਸਾਨੂੰ ਉਹਦੇ ਤੋਂ ਵੀ ਨਿਜਾਤ ਪਾਉਣ ਦੀ ਜ਼ਰੂਰਤ ਹੈ।
ਸਾਡੇ ਮਾਣਯੋਗ ਓਝਾ ਜੀ,
ਔਰ ਸਾਡੇ ਪੁਰਾਣੇ ਜਿਹੜੇ ਬਜ਼ੁਰਗ ਹੁੰਦੇ ਆ, ਗੱਲ ਕਿਹਾ ਕਰਦੇ ਸੀਗੇ ਬਈ ਇਹ ਤਿਉਹਾਰ ਹਰੇਕ ਸਾਲ ਸਾਨੂੰ ਸਿਖਾ ਕੇ ਜਾਂਦਾ ਜੀ, ਪਰ ਅਸੀਂ ਫੇਰ ਕਿਤੇ ਨਾ ਕਿਤੇ ਉਸੇ ਗੱਲ ਦੇ ਵਿੱਚ ਲਿਪਤ ਰਹਿੰਦੇ ਹਾਂ। ਸਾਨੂੰ ਇਹ ਸਿੱਖਿਆ ਲੈਣੀ ਚਾਹੀਦੀ ਹੈ ਕਿ ਭਗਵਾਨ ਰਾਮ ਜੀ ਨੇ ਮਰਿਆਦਾ ਦੇ ਵਿੱਚ ਰਹਿ ਕੇ, ਇਸ ਕਰਕੇ ਭਗਵਾਨ ਰਾਮ ਜੀ ਨੂੰ ਮਰਿਆਦਾ ਪੁਰਸ਼ੋਤਮ ਕਿਹਾ ਜਾਂਦਾ ਜੀ, ਤੇ ਉਹਨਾਂ ਨੇ ਮਰਿਆਦਾ ਦੇ ਵਿੱਚ ਰਹਿ ਕੇ ਨੇਕੀ ਦੇ ਨਾਲ ਬਦੀ ਦੇ ਉੱਪਰ ਜਿੱਤ ਪਾਈ। ਸੋ ਅੱਜ ਦਾ ਤਿਉਹਾਰ ਜਿਹੜਾ ਜੀ, ਜਿਵੇਂ ਇਸ ਵਕਤ ਮੈਂ ਪਟਿਆਲਾ ਪਟਿਆਲਾ ਗੇਟ ਨਾਭਾ ਕੋਲੇ ਹਾਈ ਕੋਰਟ ਪੈਂਦਾ ਜੀ, ਉੱਥੇ ਬਹੁਤ ਵੱਡੀ ਰਾਮਲੀਲਾ ਹੁੰਦੀ ਹੈ, ਬਹੁਤ ਵੱਡਾ ਪ੍ਰਬੰਧ ਹੁੰਦਾ। ਇਸ ਤੋਂ ਬਾਅਦ ਕਾਲਜ ਗਰਾਊਂਡ, ਸਰਕਾਰੀ ਕਾਲਜ ਗਰਾਊਂਡ ਰਿਪੁਦਮਨ ਕਾਲਜ ਨਾਭਾ, ਤੇ ਉਸ ਤੋਂ ਬਾਅਦ ਭਾਦਸੋਂ, ਜਿੱਥੇ ਬਹੁਤ ਵੱਡਾ ਇਕੱਠ ਜਿਹੜਾ ਜੀ ਪੂਰੇ ਇਲਾਕੇ ਦਾ ਹੁੰਦਾ। ਤੇ ਅੱਜ ਤਿੰਨ ਜਗ੍ਹਾ ਇਹ ਰਾਵਣ ਜਿਹੜਾ ਇੱਥੇ ਜੀ ਉਹ ਫੂਕਿਆ ਜਾਣਾ। ਸੋ ਮੇਰੇ ਵੱਲੋਂ ਇੱਕ ਵਾਰ ਫੇਰ ਸਾਰਿਆਂ ਨੂੰ ਮੁਬਾਰਕਾਂ ਬਹੁਤ ਬਹੁਤ। ਆਪਣੇ ਮਾਂ-ਬਾਪ ਦੀ ਇੱਜ਼ਤ ਕਰੋ, ਆਪਣੇ ਪਰਿਵਾਰ ਦੇ ਵਿੱਚ ਪਿਆਰ ਬਣਾ ਕੇ ਰੱਖੋ ਔਰ ਆਪਣੇ ਆਪਣੇ ਕਾਰੋਬਾਰ ਦੇ ਵਿੱਚ ਸਾਰੇ ਇਮਾਨਦਾਰੀ ਨਾਲ ਕੰਮ ਕਰੋ। ਔਰ ਕਿਤੇ ਨਾ ਕਿਤੇ ਸਾਨੂੰ ਸਾਰਿਆਂ ਨੂੰ ਆਪਣੇ ਦੇਸ਼ ਪ੍ਰਤੀ, ਆਪਣੀ ਕਮਿਊਨਿਟੀ ਪ੍ਰਤੀ ਵੀ ਵਫਾਦਾਰੀ ਨਿਭਾਉਣੀ ਚਾਹੀਦੀ ਹੈ। ਸੋ ਪ੍ਰਮਾਤਮਾ ਕਿਰਪਾ ਕਰੇ ਪੰਜਾਬ ਦੇ ਉੱਪਰ, ਨਾਭਾ ਦੇ ਉੱਪਰ, ਪੂਰੇ ਦੇਸ਼ ਦੇ ਉੱਪਰ ਕਿ ਅਸੀਂ ਹਰੇਕ ਸਾਲ ਇਸੇ ਤਰੀਕੇ ਨਾਲ ਤਿਉਹਾਰ ਮਿਲ ਕੇ ਸਾਰੇ ਮਨਾਉਂਦੇ ਰਹੀਏ। ਇੱਕ ਵਾਰ ਫੇਰ ਸਾਰਿਆਂ ਨੂੰ ਮੇਰੇ ਵੱਲੋਂ ਦੁਸਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਮੈਂ ਤਾਂ ਜੀ ਸਭ ਨੂੰ ਜੈ ਸ਼੍ਰੀ ਰਾਮ ਜੀ। ਇਹ ਜਿਹੜੀ ਰਾਮਲੀਲਾ ਜੀ ਸੱਤਰ ਸਾਲ ਪੁਰਾਣੀ ਚੱਲ ਰਹੀ ਹੈ ਜੀ। ਬਹੁਤ ਜ਼ਿਆਦਾ ਪਹਿਲਾਂ ਬਾਂਕਾ ਰਾਮ ਮਰਾਰੀ ਲਾਲ ਜੀ, ਉਹਨਾਂ ਦੇ ਬੇਟੇ ਤਾਰਾ ਚੰਦ ਜੀ, ਉਹਨਾਂ ਦੇ ਬੇਟੇ ਅਮਰੀਸ਼, ਉਹਨਾਂ ਦੀਆਂ ਤਿੰਨ ਪੀੜ੍ਹੀਆਂ ਇੱਥੇ ਉਹਨਾਂ ਨੇ ਸ਼ੁਰੂ ਕਰੀ ਤੀ ਜੀ, ਚੱਲਦੀ ਰਹੇ ਰਾਮਲੀਲਾ। ਹੁਣ ਉਦੋਂ ਬਾਅਦ ਹੁਣ ਤੱਕ ਇਹ ਚੱਲ ਰਹੀ ਹੈ ਜੀ। ਰਾਮ ਭਗਵਾਨ ਦੀ ਕਿਰਪਾ ਹੈ ਵੀ ਸਾਰੇ ਪ੍ਰੇਮ ਨਾਲ ਜਿੰਨੇ ਵੀ ਸਾਡੇ ਕਲਾਕਾਰ ਨੇ ਜੀ, ਇਹ ਸਾਰੇ, ਇਹ ਕੋਈ ਵੀ ਪੇਡ ਨਹੀਂ ਹੈਗਾ ਜੀ, ਸਾਰੇ ਸੇਵਾ ਕਰਦੇ ਨੇ। ਅਸੀਂ ਸੱਤਰ ਅੱਸੀ ਕਲੱਬ ਦੇ ਮੈਂਬਰ ਹਾਂ ਜੀ, ਸਾਰੀ ਸੇਵਾ ਪ੍ਰੇਮ ਨਾਲ ਬਹੁਤ ਵਧੀਆ ਚੱਲ ਰਹੀ। ਅਸੀਂ ਨਾਭਾ ਨਿਵਾਸੀਆਂ ਨੂੰ ਦੁਸਹਿਰੇ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਰਾਮ ਭਗਵਾਨ ਅੱਗੇ ਅਰਦਾਸ ਕਰਦੇ ਹਾਂ ਵੀ ਸਾਰੇ ਦੇਸ਼ ਦੇ ਵਿੱਚ ਸੁੱਖ ਸ਼ਾਂਤੀ ਸਮਰਿੱਧੀ ਬਣੀ ਰਹੇ। ਜੈ ਸ਼੍ਰੀ ਰਾਮ।
ਪ੍ਰਧਾਨ ਜੀ ਨੇ ਦੱਸਿਆ, ਚੇਅਰਮੈਨ ਸਾਹਿਬ ਨੇ ਦੱਸਿਆ, ਖੰਨਾ ਜੀ ਨੇ, ਕਿ ਲਗਾਤਾਰ ਸੱਤਰਵਾਂ ਸਾਲ ਇਹ ਰਾਮਲੀਲਾ ਕਲੱਬ ਨੂੰ ਜਿਹੜਾ ਚੱਲਦੇ ਨੂੰ ਹੋ ਗਿਆ ਔਰ ਸੱਤਰ ਸਾਲ ਤੋਂ ਹੀ ਜਿਹੜਾ ਦੁਸਹਿਰੇ ਦਾ ਮੇਲਾ ਇਸੇ ਤਰ੍ਹਾਂ ਮਨਾਇਆ ਜਾਂਦਾ ਹੈ। ਇਸ ਵਾਰ ਜਿਹੜੇ ਪਟਾਕਿਆਂ ਦਾ ਦੇਵਮਾਨ ਜੀ ਵਾਅਦਾ ਕਰਕੇ ਗਏ ਸੀ ਵੀ ਪਟਾਕੇ ਵਧਾ ਦਿਓ, ਤਾਂ ਚੇਅਰਮੈਨ ਸਾਹਿਬ ਨੇ ਇਸ ਵਾਰ ਪਟਾਕੇ ਵੀ ਵਧਾਤੇ, ਰਾਵਣ ਦੇ ਪੁਤਲੇ 'ਚ ਵੀ ਜੇ ਪਟਾਕੇ ਪਹਿਲਾਂ ਸੀ ਉਹਨਾਂ ਡੇਢੇ ਕਰਤੇ। ਤੇ ਇਸੇ ਤਰ੍ਹਾਂ ਰਾਮਲੀਲਾ ਜਿਹੜੀ ਸਾਡੀ, ਜਿੰਨੇ ਵੀ ਕਲਾਕਾਰ ਨੇ ਬੜੇ ਸੁੱਚੇ ਤੇ ਸੱਚੇ ਸ਼ਰਧਾ ਦੇ ਨਾਲ ਆਪਣਾ ਪਾਠ ਕਰਦੇ ਨੇ। ਔਰ ਦੁਸਹਿਰੇ ਵਾਲੇ ਦਿਨ ਦੁਸਹਿਰਾ ਮੇਲਾ ਤੁਹਾਨੂੰ ਨਾਭੇ ਦਾ ਪਤਾ ਹੀ ਹੈ, ਇੱਕੋ ਇੱਕ ਗਰਾਊਂਡ ਹੈ ਜਿੱਥੇ ਆਤਿਸ਼ਬਾਜ਼ੀ ਦਾ ਮੁਜ਼ਾਹਰਾ ਕੀਤਾ ਜਾਂਦਾ ਹੈ। ਉਹ ਸਾਡੇ ਲਗਾਤਾਰ ਖੰਨਾ ਸਾਹਿਬ ਤੇ ਪ੍ਰਧਾਨ ਜੀ ਦੇ ਹੁਕਮ ਅਨੁਸਾਰ ਚੱਲਦਾ ਰਹੇ। ਜੈ ਸ਼੍ਰੀ ਰਾਮ।